ਰੂਪਰੇਖਾ ਇਹੀ ਹੈ ਜੀ ਕਿ ਕੱਲ੍ਹ ਨੂੰ ਯੂਨੀਵਰਸਿਟੀ 'ਚ ਜੋ ਵੀ ਪ੍ਰਸ਼ਾਸਨਿਕ ਗਤੀਵਿਧੀ ਆ, ਜੋ ਵੀ ਅਕੈਡਮਿਕ ਗਤੀਵਿਧੀ ਆ, ਜੋ ਵੀ ਇੱਥੇ ਚੱਲ ਰਿਹਾ ਹੋਊਗਾ, ਹਰੇਕ ਚੀਜ਼ ਬੰਦ ਕਰੀ ਜਾਊਗੀ। ਐਡਮਿਨ ਬਲਾਕ ਬੰਦ ਕਰਿਆ ਜਾਊਗਾ, ਜੇ ਐਗਜ਼ਾਮ ਹੋ ਰਹੇ ਨੇ ਐਗਜ਼ਾਮ ਬੰਦ ਕਰਾਂਗੇ ਤੇ ਮਾਰਕੀਟ ਬੰਦ ਕਰਾਂਗੇ, ਲਾਇਬ੍ਰੇਰੀ ਬੰਦ ਕਰਾਂਗੇ, ਜੋ ਵੀ ਹੋ ਰਿਹਾ ਉਹ ਹਰੇਕ ਚੀਜ਼ ਬੰਦ ਕਰਾਂਗੇ।
ਜਿਹਦਾ ਲਾਸਟ ਜਿਹੜਾ ਤੁਸੀਂ ਕੀਤਾ ਸੀਗਾ ਉਸ ਤੋਂ ਅਲੱਗ ਕਿਵੇਂ ਹੋਊਗਾ ਕਿ ਲਾਸਟ ਟਾਈਮ ਜਿਹੜਾ ਮੰਚ ਇੱਥੋਂ ਸਜਾਇਆ ਗਿਆ ਸੀ?
ਮੈਂ ਕੱਲ੍ਹ ਨੂੰ ਮੰਚ ਵਾਲਾ ਨਹੀਂ ਹੋਊਗਾ ਜੀ, ਕੱਲ੍ਹ ਨੂੰ ਤਾਂ ਯੂਨੀਵਰਸਿਟੀ ਬੰਦ ਰੱਖਣ ਤੇ ਜ਼ੋਰ ਹੋਊਗਾ। ਕੱਲ੍ਹ ਨੂੰ ਮੰਚ ਦੀ ਬਜਾਏ ਮਤਲਬ ਗੇਟ ਤੇ ਬੱਚੇ ਹੋਣਗੇ, ਤਿੰਨੇ ਗੇਟ ਅਸੀਂ ਅੱਡ ਅੱਡ ਜ਼ਿੰਮੇਵਾਰੀਆਂ ਮੁਤਾਬਕ ਆਕੂਪਾਈ ਕਰਨਗੇ ਆਪਦਾ ਜਾ ਕੇ ਉਹ ਸਵੇਰੇ, ਤੇ ਐਡਮਿਨ ਬਲਾਕ ਆ ਸਵੇਰੇ ਉਹ ਵੀ ਬੰਦ ਕਰਨਾ ਹੋਊਗਾ, ਤਾਂ ਬੰਦ ਕਰਨ ਤੇ ਜ਼ੋਰ ਹੋਊਗਾ ਕੱਲ੍ਹ ਨੂੰ। ਫਿਰ ਬੰਦ ਕਰਨ ਦੌਰਾਨ ਕਿਉਂਕਿ ਪੀਯੂ ਪ੍ਰਸ਼ਾਸਨ ਨੇ ਇੱਕ ਘੋਸ਼ਣਾ ਕਰੀ ਹੋਈ ਹੈ ਕਿ ਅਸੀਂ ਬੰਦ ਨਹੀਂ ਕਰਨ ਦੇਵਾਂਗੇ, ਹਰੇਕ ਹਾਲ ਰੋਕਾਂਗੇ, ਤਾਂ ਮੈਨੂੰ ਲੱਗਦਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕਰਨੀ, ਅਸੀਂ ਕਰਾਉਣ ਦੀ ਕਰਨੀ, ਤਾਂ ਸਾਰੀ ਲੜਾਈ ਕੱਲ੍ਹ ਨੂੰ ਪੀਯੂ 'ਚ ਵੰਡੀ ਹੋਊਗੀ ਬਜਾਏ ਕਿ ਇੱਥੇ ਕੱਟ।
ਕੱਲ੍ਹ ਜਿਹੜੇ ਐਗਜ਼ਾਮ ਹੋ ਰਹੇ ਕਿਹੜੀ ਕਿਹੜੀ ਜਿਹੜੇ ਉਹ
BA ਦਾ ਹੈਗਾ, BSc ਦਾ ਹੈਗਾ ਤੇ MS।
ਠੀਕ ਹੈ, ਤੇ ਇਹਨਾਂ ਨੂੰ ਹੋਣ ਦਿੱਤਾ ਜਾਵੇਗਾ?
ਨਹੀਂ, ਮਤਲਬ ਜੇ ਬੰਦ ਦਾ ਕੀ ਮਤਲਬ ਹੈ ਜੇ ਐਗਜ਼ਾਮ ਹੀ ਹੋਵੇ।
ਠੀਕ ਹੈ, ਤੇ ਇਸ ਤੋਂ ਇਲਾਵਾ ਅਗਰ ਪੁਲਿਸ ਵੱਲੋਂ ਜਦੋਂ ਲਾਸਟ ਟਾਈਮ ਦੇਖਿਆ ਗਿਆ ਸੀ ਕਾਰਵਾਈ ਕੀਤੀ ਗਈ ਸੀ ਪ੍ਰਸ਼ਾਸਨ ਵੱਲੋਂ, ਉਸ ਨੂੰ ਲੈ ਕੇ ਕਿਵੇਂ ਦਾ ਰਹੇਗਾ?
ਨਹੀਂ, ਦੇਖੋ ਐਂ ਤਾਂ ਇਹਨਾਂ ਨੇ ਹੁਣ ਜਿਵੇਂ ਇਹ ਕਹਿ ਰਹੇ ਨੇ ਕਿ ਅਸੀਂ ਹਰੇਕ ਹਾਲ 'ਚ ਰੋਕਾਂਗੇ, ਤਾਂ ਜੇ ਭਿੜਨਾ ਚਾਹੁੰਦੇ ਨੇ ਅਗਲਿਆਂ ਦੀ ਮਰਜ਼ੀ, ਅਸੀਂ ਕੋਈ ਕਨਫਰੰਟੇਸ਼ਨ ਨਹੀਂ ਚਾਹੁੰਦੇ। ਮਤਲਬ ਇਹ ਛੁੱਟੀ ਕਰ ਦੇਣ ਸੌਖੀ ਗੱਲ ਆ, ਮਤਲਬ ਜੇ ਇਹਨਾਂ ਨੇ ਜਿੱਦ ਪਕਾਉਣੀ ਆ ਤਾਂ ਜਿੱਦ ਪਕਾ ਲੈਣ, ਤਾਂ ਜੋ ਸਾਨੂੰ ਕਰਨਾ ਹੋਊਗਾ ਜ਼ਰੂਰੀ ਅਸੀਂ ਕਰਾਂਗੇ।
ਤੇ ਉਸ ਤੋਂ ਇਲਾਵਾ ਤੁਹਾਡੇ ਕੋਈ ਯੂਨੀਵਰਸਿਟੀ ਨਾਲ ਕੋਈ ਇਸ ਬਾਬਤ ਲੈ ਕੇ?
ਕੱਲ੍ਹ ਸ਼ਾਮ ਤੱਕ ਇਹਨਾਂ ਨਾਲ ਗੱਲ ਹੋਈ ਹੈ ਜੀ, ਪਰ ਦਿੱਕਤ ਇਹ ਹੈ ਨਾ, ਸਾਡੇ ਨਾਲ ਜਦੋਂ ਇਹ ਗੱਲ ਕਰ ਰਹੇ ਨੇ ਹੋਰ ਗੱਲ ਕਰ ਰਹੇ ਨੇ, ਉਦੋਂ ਬਾਅਦ ਚੋਂ ਵੀਸੀ ਸਟੇਟਮੈਂਟ ਦੇ ਰਹੀ ਹੈ ਕਿ ਇਹ ਮਾਹੌਲ ਖਰਾਬ ਕਰ ਰਹੇ ਨੇ ਯੂਨੀਵਰਸਿਟੀ ਦਾ। ਆਪ ਇਹ ਸਾਨੂੰ ਕਰਨੇ ਪੀਸਫੁਲ ਰੱਖੋ, ਆਪ ਮੀਟਿੰਗਾਂ ਕਰ ਰਹੇ ਨੇ, ਮਤਲਬ ਰਜਿਸਟਰਾਰ ਨੇ ਕੱਲ੍ਹ ਮੀਟਿੰਗ ਕਰੀ ਆ ਜਿਹੜੀ ਪੂਸਾ ਨਾਲ, ਤੇ ਵਿੱਚ ਉਹ 'ਚ ਚੰਡੀਗੜ੍ਹ ਦਾ ਡੀਐਸਪੀ ਮੌਜੂਦ ਆ, ਜਿੱਥੇ ਗੱਲ ਤਿਆਰੀਆਂ ਇਹ ਕਰ ਰਹੇ ਨੇ ਕਿ ਜੇ ਐਡਮਿਨ ਬਲਾਕ ਬੰਦ ਕਰ ਦਿਓ ਤਾਂ ਅੱਗੋਂ ਭਿੜਨਾ ਕਿਵੇਂ ਆ, ਜੇ ਫਿਰ ਇਹਨਾਂ ਨੇ ਭਿੜਨਾ ਤਾਂ ਭਿੜਨਾ, ਕੋਈ ਚੱਕਰ ਨਹੀਂ।
ਕੱਲ੍ਹ ਕਿਸਾਨਾਂ ਦਾ ਵੀ protest ਹੈਗਾ ਚੰਡੀਗੜ੍ਹ ਤੇ ਉਹਨਾਂ ਦਾ ਤੁਹਾਨੂੰ ਕਿਵੇਂ ਸਮਰਥਨ ਰਹੇਗਾ?
ਹਾਂਜੀ। ਸਮਰਥਨ ਪੂਰਾ ਜੀ, ਉਹਨਾਂ ਦਾ ਕੋਈ ਚੱਕਰ ਨਹੀਂ, ਉਹ ਕਹਿੰਦੇ ਵੀ ਨੇੜੇ ਹੀ ਹੋਵਾਂਗੇ, ਦੱਸ ਦਿਓ ਲੋੜ ਪਈ ਆ ਜਾਵਾਂਗੇ।